ਅਕਾਲੀ ਦਲ ਲੋਤੇ ਨਾਲ ਇਹ ਸਮਝੌਤਾ ਕਰੂਗਾ ਜਿਹੜਾ ਪੰਜਾਬ ਦੇ ਹੱਕ ਨੂੰ ਦਊਗਾ ਜਿਹੜੇ ਸਾਡੇ ਹੱਥ ਮਾਰ ਗਏ ਸਾਨੂੰ ਕੋਈ ਸਮਝੌਤੇ ਦੀ ਲੋੜ ਨਹੀਂ ਸਾਡਾ ਸਮਝੌਤਾ ਪੰਜਾਬ ਦੇ ਲੋਕਾਂ ਦੇ ਨਾਲ ਹੈ ਅਸੀਂ ਦਿੱਲੀੋਂ ਨਹੀਂ ਚੱਲਦੇ ਕੋਈ ਦਿੱਲੀ ਦੀ ਹਕੂਮਤ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਚਲਾ ਸਕਦੀ ਇਹ ਤਿੰਨੋਂ ਪਾਰਟੀਆਂ ਮੈਨੂੰ ਦੱਸ ਦੇ ਜੇ ਭਗਵੰਤ ਮਾਨ ਕੇਜਰੀਵਾਲ ਦੇ ਕਲਾਮ ਖੜ ਸਕਦਾ ਹੈਗਾ ਸਾਡਾ ਪਾਣੀ ਕੇਜਰੀਵਾਲ ਕਹਿੰਦਾ ਹਰਿਆਣਾ ਨੂੰ ਜਾਊਗਾ ਦਿੱਲੀ ਨੂੰ ਜਾ ਭਗਵੰਤ ਮਾਨ ਨੂੰ ਨਹੀਂ ਖੋਹ ਸਕਦਾ ਕਿਉਂਕਿ ਕੁਰਸੀ ਪਿਆਰੀ ਹੈ ਅੱਜ ਬੰਦੀ ਤੇ ਕਾਦੀ ਗੱਲ ਪੰਚਾਇਤ ਉੱਥੇ ਪਾਰਲੀਮੈਂਟ ਤੇ ਕੌਣ ਚੱਕਦਾ ਹੈ ਆਤ ਮੈਂਬਰ ਕਾਂਗਰਸ ਤੇ ਨੋ ਮੈਂਬਰ ਆਮ ਆਦਮੀ ਕੋਈ ਬੋਲਦਾ ਨਾ ਤਾਂ ਸਾਲੇ ਮੁਤੱਲ ਅਕਾਲੀ ਦਲ ਬੋਲਦਾ ਹੈਗਾ ਇਹ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਹੈ ਪੰਜਾਬ ਦੀ ਪਹਿਚਾਨ ਹੈ ਬਾਬੇ ਨਾਨਕ ਦੀ ਤਕੜੀ ਹੈ ਜਿੰਨਾ ਤੱਕਾ ਲੋਕੀ ਇਸ ਤਕੜੀ ਨੂੰ ਕਰਨਗੇ ਉਹਨਾਂ ਤਕੜਾ ਹੋ ਕੇ ਪੰਜਾਬ ਦੇ ਲੋਕਾਂ ਦੀ ਅਸੀਂ ਆਵਾਜ਼ ਚੁੱਕ ਕਰਵਾਗੇ ਇਹਨਾਂ ਧੋਖੇਬਾਜ਼ਾਂ ਤੋਂ ਦਿੱਲੀ ਪਾਰਟੀਆਂ ਤੋਂ ਲੋਕੀ ਸੁਚੇਪ ਹੋ ਜਾਣ ਇਹਨਾਂ ਨੇ ਪੰਜਾਬ ਨੂੰ ਛੱਡਣਾ ਨਹੀਂ ਹੈ ਅੱਗੇ ਨਾਸਕਾ ਤਾਂ ਅੱਗੇ ਪਤਾ ਨਹੀਂ ਕੀ ਕਰਨਗੇ ਦੇਖੋ ਕਿੰਨੀ ਦੁੱਖ ਦੀ ਗੱਲ ਹੈ ਕਿ ਜਿਹੜੇ ਆਪਣੇ ਸ਼ੈਲਰ ਵੀਰੇਗੇ ਵਪਾਰੀ ਹੈਗੇ ਉਹ ਬਹੁਤ ਵੱਡਾ ਯੋਗਦਾਨ ਪੰਜਾਬ ਦੀ ਇਕਨੋਮੀ ਵਿੱਚ ਪਾਉਂਦੇ ਨੇ ਅੱਜ ਸਾਰੇ ਸ਼ੈਲਰ ਬੰਦ ਪਏ ਨੇ ਇਹ ਬੰਦ ਕਿਉਂ ਪਏ ਨੇ ਇਹ ਉਸ ਮੁੱਖ ਮੰਤਰੀ ਨੂੰ ਪੁੱਛਿਆ ਜਿਹੜੀ ਛੁੱਟੀ ਮਨਾਉਣ ਵਾਸਤੇ ਆਂਧਰਾ ਪ੍ਰਦੇਸ਼ ਬੈਠਿਆ ਹੋਇਆ ਆਪਣਾ ਵਪਾਰਸਾ ਉੱਥੇ ਕਰ ਰਿਹਾ ਹੈਗਾ ਇੱਥੇ ਲੋਕਾਂ ਦੀ ਤਕਲੀਫਾਂ ਸੁਣਨ ਦੇ ਬਜਾਏ ਇਹ ਸ਼ੈਲਰ ਨੂੰ ਜਿਹੜੀ ਉਹ ਮਿਕਸਿੰਗ ਹੁੰਦੀ ਹੈ ਜਿਹਦੇ ਵਾਸਤੇ ਇਹਨਾਂ ਨੂੰ ਨਵੰਬਰ ਦੇ ਮਹੀਨੇ 'ਚ ਅਪਲਾਈ ਕਰਕੇ ਕੇਂਦਰ ਤੋਂ ਮਨਜ਼ੂਰੀਆਂ ਲੈਣੀਆਂ ਹੁੰਦੀਆਂ ਨੇ ਅੱਜ ਜਨਵਰੀ ਦੇ ਆ ਕੇ ਆਪਾਂ ਅੱਬਾ ਜਨਵਰੀ ਲੰਘ ਗਿਆ ਦਸੰਬਰ ਦਾ ਮਹੀਨਾ ਲੰਘ ਗਿਆ ਅੱਜ ਜਨਵਰੀ ਲੱਗੇ 31 ਮਾਰਚ ਦਾ ਹੀ ਡੇਟ ਹੁੰਦੀ ਹੈ ਲੇਕਿਨ ਇਹਨੇ ਹੋਂਟਾਈ ਮਨਜ਼ੂਰੀ ਲਾਣ ਦਾ ਕੰਮ ਸ਼ੁਰੂ ਤੱਕ ਨਹੀਂ ਕੀਤਾ ਤੇ ਸਾਰੇ ਸ਼ੈਲਰ ਨਾਲ ਲੈ ਕੇ ਸਭ ਬੰਦ ਪਏ ਨੇ ਕੋਈ ਆਪਣਾ ਕੰਮ ਇਹਨਾਂ ਦਾ ਵੀ ਆਮਦਨ ਮਾਰੀ ਗਈ ਇਹਨਾਂ ਦੇ ਉੱਥੇ ਜਿਹੜੇ ਮਜ਼ਦੂਰ ਪਤਾ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਮਜ਼ਦੂਰੀ ਕਰਦੇ ਨੇ ਉਹ ਵੀ ਬੇਲੇ ਬੈਠੇ ਹੋਏ ਨੇ ਤੇ ਪੰਜਾਬ ਦੇ ਹਾਲਾਤ ਕੀ ਬਣਨਗੇ ਜੇ ਮੁੱਖ ਮੰਤਰੀ ਇੱਕ ਤਾਂ ਇਹ ਮੁੱਖ ਮੰਤਰੀ ਇੰਨਾ ਉਥੇ ਸਭ ਦੇ ਵਾਸਤੇ ਮੈਂ ਵਰਤਾ ਕਿ ਇਹਨੂੰ ਪਤਾ ਹੀ ਨਹੀਂ ਅੱਲਾਹ ਕੱਕਾ ਹੀ ਨਹੀਂ ਪਤਾ ਕਿ ਸੂਬਾ ਕਿਵੇਂ ਚੱਲਦਾ ਹੈਗਾ ਜਿਹਦੇ ਕਰਕੇ ਸਵੇਰੇ ਦੀ ਇੰਡਸਟਰੀ ਬਾਹਰ ਭੱਜ ਰਹੀ ਹੈ ਉਹਨੇ ਸ਼ੈਲਰ ਵਾਲੇ ਕੀ ਕਰੇ ਇਹ ਵੀ ਸੋਚ ਨਹੀਂ ਜੀ ਵੀ ਇੱਥੇ ਸ਼ੈਲਰ ਲੰਨ ਦਾ ਪਹਿਲਾ ਕਿ ਕਿਤੇ ਹੋਰ ਲਈ ਜਿੱਤੇ ਸਰਕਾਰ ਨੂੰ ਸਰਕਾਰ ਚਲਾਨੀ ਆਉਂਦੀ ਹੈਗੀ ਪੰਜਾਬ ਦੇ ਲੋਕੀ ਪੰਜਾਬ ਛੱਡ ਕੇ ਭੱਜ ਰਹੇ ਨੌਜਵਾਨ ਛੱਡ ਕੇ ਭੱਜ ਰਹੇ ਨੇ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਹੈਗਾ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਤੇ ਸ਼ੈਲਰ ਚੰਗਾ ਪਾਲਾ ਜਿਹੜਾ ਕੰਮ ਚੱਲਦਾ ਹੈਗਾ ਕਿਉਂਕਿ ਨਲਾਇਕ ਮੁੱਖ ਮੰਤਰੀ ਨੂੰ ਆਹੀ ਨਹੀਂ ਪਤਾ ਕਿ ਕਿਹੜੇ ਸਮੇਂ ਕੀ ਕਰਨਾ ਤੇ ਕੇਜਰੀਵਾਲ ਨੂੰ ਲੈ ਕੇ ਪੰਜਾਬ ਦੇ ਉੱਤੇ ਕਰਜ਼ਾ ਚੜਾ ਕੇ ਪੰਜ ਸੂਬਿਆਂ 'ਚ ਗੇੜੇ ਲਾ ਰਿਆ ਥੋੜਾ ਸਮਾਂ ਪੰਜਾਬ 'ਚ ਰਹਿ ਜਾ ਤੇ ਜਦ ਪੰਜਾਬ 'ਚ ਰਹਿਣ ਦਾ ਮੌਕਾ ਮਿਲਦਾ ਜਦ ਸਾਰੇ ਸੂਬਿਆਂ ਤੋਂ ਵੋਟਾਂ ਨਹੀਂ ਪੈਂਦੀ ਹੁਣ ਇੱਥੇ ਰੁਕੇ ਆਪਣੇ ਪਿਛਲੇ ਕੰਮ ਨੂੰ ਅਪਡੇਟ ਕਰਤਾ ਹੋਣ ਆਂਧਰਾ ਪ੍ਰਦੇਸ਼ ਭੱਜਿਆ ਵਿਪਾਸਨਾ ਕਰਨ ਵਾਸਤੇ ਤੇ ਇਹ ਸ਼ੱਲਮ ਵਾਲੇ ਕਿਦੇ ਕੋਲ ਜਾਂ ਅੱਜ ਇਸ ਬੁਲਬੁਲੇ ਤੇ ਬੁਲਸ਼ਰੀਚੇ ਮੈਂ ਆਈ ਆਂ ਇੱਕ ਸ਼ਹੀਦ ਪਰਵਾਰ ਜਿਹਨਾਂ ਨੂੰ ਕੇਂਦਰ ਨੇ ਸ਼ਹੀਦ ਦਾ ਦਰਜਾ ਦਿੱਤਾ ਔਨ ਡਿਊਟੀ ਉਹਦੀ ਮੌਤ ਹੋ ਗਈ 6 ਮਹੀਨੇ ਲੱਗਦੇ ਮੁੱਖ ਮੰਤਰੀ ਨੂੰ ਵੀ ਅਰਜ਼ੀ ਦੇਤੀ ਐ ਐਮਐਲਏ ਵੀ ਆਇਆ ਜਦ ਉੱਥੇ ਸਲਾਮੀ ਦਿੱਤੀ ਸੀ ਤੇ ਉਹਨੂੰ ਸ਼ਹੀਦ ਦਾ ਦਰਜਾ ਹੀ ਪੰਜਾਬ ਸਰਕਾਰ ਦੇ ਕੇ ਮੰਨਦਾ ਹੋ ਹੱਕ ਨਹੀਂ ਦੇ ਰਹੀ ਮਤਲਬ ਸ਼ਹੀਦਾਂ ਦੇ ਨਾਲ ਵੀ ਮਜ਼ਾਕ ਕੱਖਪਾਤ ਕਿਨੂੰ ਦੇ ਦੋ ਕਿਨੂੰ ਨਹੀਂ ਦੇ ਦੋ ਆ ਸ਼ੈਲਰ ਵਾਲੇ ਐ ਵਿਚਾਰੇ ਸਰਦਕ ਠੋਕਰਾ ਖਾ ਰਹੇ ਨੇ ਕੱਲ ਵੀ ਮੇਰੇ ਕੋਲ ਆਈ ਸੀ ਅੱਜ ਵੀ ਮੇਰੇ ਕੋਲ ਆਏ ਨੇ ਲੇਕਿਨ ਅੱਪਾ ਬੋਲਿਏ ਕਿ ਜਦ ਆਂਧਰਾ ਪ੍ਰਦੇਸ਼ ਕਿਨੂੰ ਜਾ ਕੇ ਦੇ ਜਿਹਨੇ ਇੱਕ ਮੌਕਾ ਮੰਗਿਆ ਸੀ ਕੇਜਰੀਵਾਲ ਉਹਨੂੰ ਕਿੱਥੇ ਫੜਿਆ ਉਹ ਤਾਂ 4 ਦਿਨਾਂ ਦਾ ਮਹਿਮਾਨੇ ਜੇਲ੍ਹ ਜਾਊਗਾ ਲੇਕਿਨ ਜੇਲ੍ਹ ਜਾਣ ਤੋਂ ਪਹਿਲਾਂ ਉਹਦਾ ਕੰਮ ਤਾਂ ਨਿਬੇੜ ਜਾ ਤਾਂ ਕਿ ਇਹਨਾਂ ਦਾ ਰੋਜ਼ੀ ਨਾ ਮਾਰੀ ਜਾਏ ਉਹ ਜਿਹੜੇ ਮਜ਼ਾਜਮ ਕੰਮ ਕਰਦੇ ਨੇ ਮਜ਼ਦੂਰ ਕੰਮ ਕਰਦੇ ਉਹਨਾਂ ਦੀ ਮਜ਼ਦੂਰੀ ਨਾ ਮਾਰੀ ਜਾਏ ਪਰ ਇਹ ਭਗਵੰਤ ਮਾਨ ਨੂੰ ਗੱਲਾਂ ਆਂਦੀਆਂ ਨੇ ਇਤਿਹਾਰ ਵੱਡੇ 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 ਫਲੈਕਸ ਲਾਏ ਨੇ ਇਹ ਮਸਲੇ ਕੌਣ ਹੱਲ ਕਰੂਗਾ ਜਿਹੜੇ ਲੋਕਾਂ ਦੇ ਮਸਲੇ ਨੇ ਜਿਹੜਾ ਸਫਾਤਾ ਸਰਕਾਰਾਂ ਚੱਲੀਆਂ ਸੀ ਮੁੱਖ ਮੰਤਰੀ ਆਮ ਆਦਮੀ ਲੋਕਾਂ ਦੇ ਵਿੱਚ ਰਹਿਣ ਵਾਲਾ ਉਹ ਕਿੱਥੇ ਅੱਜ ਆਮ ਆਦਮੀ ਜਾਵੇ ਕਿਤੇ ਕੋਲ ਜਾਵੇ ਇਹਦਾ ਜਵਾਬ ਕੌਣ ਦੇਊਗਾ ਦਿੱਗੇ ਇੱਕ ਪਾਸੇ ਕਾਂਗਰਸ ਇੰਡੀਆ ਦੀ ਬ੍ਰੋਤੀ ਤੇ ਜਿਹੜੀ ਉਹ ਨਿਭਾਰੇ ਆ ਦੂਜੇ ਪਾਸੇ ਸੰਯੁਕਤ ਜਮਰੇ ਕਿਵੇਂ ਮੁੱਦੇ ਕਾਈ ਜਾਣਗੇ ਇਹ ਕਾਂਗਰਸ ਪਾਰਟੀ ਦਾ ਆਮ ਆਦਮੀ ਦਾ ਦੋਗਲਾ ਚਿਹਰਾ ਲੋਕੀ ਪਹਿਚਾਨ ਜਾਣ ਇੱਕ ਪਾਸੇ ਆਪਣੇ ਆਪ ਨੂੰ ਵਿਰੋਧੀ ਧਿਰ ਕਹਿੰਦੇ ਨੇ ਦੂਜੇ ਪਾਸੇ ਗਠਜੰਬਨ ਕਰੀ ਬੈਠੇ ਨੇ ਇਹ ਲੋਕੀ ਸਮਝ ਜਾਣ ਇਹ ਝੂਠਿਆਂ ਦੀ ਰਾਜਨੀਤੀ ਕੀ ਹੈ ਝੂਠ ਮਾਰ ਕੇ ਫਰੇਬ ਕਰਕੇ ਲਾਰੇ ਲਾ ਕੇ ਕੁਰਸੀ ਤੱਕ ਪੌਚਰ ਵੀ ਇਹਨਾਂ ਦੀ ਰਾਜਨੀਤੀ ਹੈ ਅੱਜ ਕੇਜਰੀਵਾਲ ਤੇ ਰਾਹੁਲ ਗਾਂਧੀ ਹੱਥ ਮਲਾਈ ਬੈਠੇ ਨੇ ਇੰਡੀਆ ਆਲਾਈਂਸ ਬਣਾਈ ਬੈਠੇ ਨੇ ਇਥੇ ਕੋਈ ਕੁਝ ਕਹਿੰਦਾ ਕੋਈ ਕੁਝ ਕਹਿੰਦਾ ਰਲੇ ਮਿਲਣ ਹੈ ਸਾਰੇ ਲੁੱਟਿਆ ਉਹਨਾਂ ਨੇ ਲੁੱਟੇ ਰਹੇ ਨੇ ਵਾਦੇ ਉਹਨਾਂ ਨੇ ਨਹੀਂ ਪੂਰੇ ਕੀਤੇ ਵਾਦੇ ਆ ਨਹੀਂ ਪੂਰੇ ਕਰ ਰਹੇ ਨੇ ਅੱਜ ਪੰਜਾਬ ਨੂੰ ਜਾਗਣਾ ਚਾਹੀਦਾ ਆਪ ਦੀ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕਰੀ ਦੇ ਨਾਲ ਜੁੜਨ ਜਿਹੜੀ ਪਾਰਟੀ ਸਾਡੀ ਆਪਣੀ ਹੈ ਜਿਹਨੇ ਕਦੇ ਝੂਠ ਨਹੀਂ ਮੋਲਿਆ ਜੋ ਕਿਹਾ ਉਸ ਤੋਂ ਵੱਧ ਕਰਕੇ ਦਿਖਾਇਆ ਤੇ ਅੱਜ ਬਾਬੇ ਸਰਕਾਰ ਨਹੀਂ ਵੀ ਹੈ ਅੱਜ ਵੀ ਦੋਨੋਂ ਸਾਨੂੰ ਹੀ ਭੰਡਦੇ ਨੇ ਇੱਕ ਦੂਜੇ ਬਾਰੇ ਕੁਝ ਨਹੀਂ ਕਹਿੰਦੇ ਲੇਕਿਨ ਲੋਕਾਂ ਦੇ ਵਿੱਚ ਕੌਣ ਕਰ ਰਿਹਾ ਹੈ ਅੱਜ ਵੀ ਅਕਾਲੀ ਦਾ ਲੋਕਾਂ ਦੇ ਵਿੱਚ ਫਿਰ ਰਹੀ ਹੈ ਜਿਨ੍ਹਾਂ ਦੇ ਕੋਲ ਖਜ਼ਾਨੇ ਜਿਨ੍ਹਾਂ ਦੇ ਕੋਲ ਕੁਰਸੀਆਂ ਨੇ ਤਾਕਤ ਹੈ ਜਿਨ੍ਹਾਂ ਦੀ ਸਰਕਾਰ ਹੈ ਉਹ ਲੋਕਾਂ ਦੇ ਵਿੱਚ ਕਿੱਥੇ ਨਜ਼ਰ ਆ ਰਹੇ ਨੇ ਇਸ ਦੇ ਬਾਰੇ ਲੋਕੀ ਕਹਿੰਦੇ ਵੀ ਭਾਈ ਕਹਿੰਦੇ ਜੇ ਸਰਕਾਰ ਦੀ ਲੋਗੀ ਸੱਤਾ ਵਿੱਚ ਤੁਹਾਨੂੰ ਲੋਕ ਮਿਲ ਲੈਣੇ ਆਪਦੇ ਦੱਸ ਰਹੇ ਨੇ ਕਿਵੇਂ ਚੱਲੂਗਾ ਇਹ ਨਹੀਂ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ ਤੁਹਾਡੇ ਕੋਲ ਤਾਕਤ ਹੁੰਦੀ ਹੈ ਉਹ ਵੋਟ ਦੀ ਛੋਟ ਹੁੰਦੀ ਜਿਹਦੇ ਨਾਲ ਤੁਸੀਂ ਇਹੋ ਜਿਹੀ ਟੱਕ ਮਾਰਦੇ ਹੋ ਕਿ ਤੁਸੀਂ ਉਹ ਸਰਕਾਰਾਂ ਜਾਗ ਜਾਂਦੀਆਂ ਨੇ 1 ਲੱਖ ਕਰੋੜ ਰੁਪਏ ਦਾ ਕਰਜ਼ਾ ਕਾਂਗਰਸ ਲੋਕਾਂ ਦੇ ਉੱਤੇ ਚੜਾ ਕੇ ਲੁੱਟ ਕੇ ਖਾ ਕੇ ਚੁਰ ਗਈ ਸਾਨੂੰ ਕੁਝ ਨਹੀਂ ਮਿਲਿਆ 2 ਸਾਲਾਂ ਦੇ 60000 ਕਰੋੜ ਦਾ ਕਰਜ਼ਾ ਇਸ ਭਗਵੰਤਮਾਨ ਨੇ ਤੁਹਾਡੇ ਤੇਰੇ ਚਾੜ ਦਾ ਕੇਂਦਰੀਵਾਲ ਨੂੰ ਚਮਕਾਉਣਾ ਆਇਆ ਜੇ ਹੋਰ ਪੜਾਣੀ ਕਿੰਨਾ ਕਰਜ਼ਾ ਲਊਗਾ ਆਨ ਗਿਆ ਮੋਟਾ ਪਾਵੇਂ ਸਰਪੰਚੀ ਦੀਆਂ ਇਹਨਾਂ ਨੂੰ ਝਾੜੂ ਮਾਰ ਕੇ ਪੂਰਾ ਸਪਾਇਆ ਇਹਨਾਂ ਦਾ ਕਰ ਦਿਓ ਉਹਦੇ ਬਾਅਦ ਐਮਪੀ ਵੀ ਆਨ ਗਿਆ ਤੇ ਜਿਹੜਾ ਭਗਵੰਤਮਾਨ 2.5 ਸਾਲ ਤੋਂ ਦੇਖਿਆ ਨਹੀਂ ਤੁਹਾਡਾ ਐਮਐਲਏ ਨੇ ਦੇਖਿਆ ਮੁਕਮਾਇ ਉਹ ਦਿਖੂਗਾ ਜਦ ਦਿਖੂਗਾ ਇਹਦੇ ਝੂਠ ਦੀ ਜਾਲ ਦੇ ਮੱਚ ਫਸ ਜਾਣਾ ਹੱਥ ਬਨ ਕੇ ਬੇਨਤੀ ਹੈ ਅੱਗੇ ਬਹੁਤ ਵੱਡੀ ਗਲਤੀ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਬਲਕਿ ਇਹਦੇ ਝੂਠਾ ਦਾ ਇਹ ਤੋਂ ਬਦਲਾ ਲੈਣਾ ਇਹੋ ਜੀ ਵੋਟ ਦੀ ਛੋਟ ਮਾਰਨਾ ਇਹੋ ਜੀ ਸੱਟ ਮਾਰਨਾ ਕਿ ਸੁੱਤਾ ਭਗਵੰਤ ਸਿੰਘ ਕੇਜਰੀਵਾਲ ਜਾਗ ਜਾਵੇ ਤੇ ਮੀਹਾਂ ਤੇ ਆ ਜਾਣ ਤੇ ਆਪਣੇ ਕੀਤੇ ਹੋਏ ਵਾਦੇ ਪੂਰੇ ਕਰਨ ਲੋਕਾਂ ਦੇ ਵਿੱਚ ਆ ਜਾਣ ਕੱਲੇ ਗੱਲਾਂ 'ਚ ਨਹੀਂ ਹਕੀਕਤ 'ਚ ਵੀ ਭਾਈ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਕਾਂਗਰਸ ਨਾਲ ਸਹਿਮੂਤਾ ਕਰਕੇ ਲੜ ਰਹੀ ਆ ਅਕਾਲੀ ਦਲ ਇਹਨਾਂ ਨੂੰ ਖਤਮ ਨੇ ਲਈ ਕਿਸੇ ਨਾਲ ਸਹਿਮੂਤਾ ਕਰਦਾ ਰਹਿਣਾ ਇਹਦੇ ਨਾਲ ਦੋਸਤਾਂ ਦੇ ਦੇਖੋ ਅਕਾਲੀ ਦਲ ਸੱਤਾ ਤੇ ਰਾਜ ਵਾਸਤੇ ਨਹੀਂ ਸੇਵਾ ਵਾਸਤੇ ਹੈ ਕਿ ਉਹ ਸ਼ਹੀਦਾਂ ਦੀ ਜਥੇਬੰਦੀ ਹੈ ਜਿਹੜੇ ਬਾਦਲ ਸਾਹਿਬ ਵਰਗਿਆਂ ਨੇ 18 ਸਾਲ ਕੈਦਾਂ ਕੱਟੀਆਂ ਕਿਉਂਕਿ ਕੋਈ ਕਤਲ ਜਾਂ ਗੁਨਾਹ ਨਹੀਂ ਕੀਤਾ ਸੀ ਪੰਜਾਬ ਦੀ ਹਕਾਂ ਦੀ ਰਾਖੀ ਵਾਸਤੇ ਆਪਣੀ ਪਾਨੀਆਂ ਦੀ ਰਾਖੀ ਆਪਣੇ ਰਾਜਧਾਨੀ ਦੀ ਰਾਖੀ ਆਪਣੇ ਪੰਜਾਬ ਦੇ ਹਕਾਂ ਦੀ ਅੱਜ ਹਰੇਕ ਦਿਨ ਨਾਲ ਸਮਝੌਤਾ ਕੀਤਾ ਜਾ ਰਿਹਾ ਆਕਾਲੀ ਦਲ ਉਹਦੇ ਨਾਲ ਹੀ ਸਮਝੌਤਾ ਕਰੂਗਾ ਜਿਹੜਾ ਪੰਜਾਬ ਦੇ ਹੱਕ ਉਹਨੂੰ ਦੇਊਗਾ ਜਿਹੜੇ ਸਾਡੇ ਹੱਕ ਮਾਰਦੇ ਸਾਨੂੰ ਕੋਈ ਸਮਝੌਤੇ ਦੀ ਲੋੜ ਨਹੀਂ ਸਾਡਾ ਸਮਝੌਤਾ ਪੰਜਾਬ ਦੇ ਲੋਕਾਂ ਦੇ ਨਾਂ 'ਤੇ ਅਸੀਂ ਦਿੱਲੀੋਂ ਨਹੀਂ ਚੱਲਦੇ ਕੋਈ ਦਿੱਲੀ ਦੀ ਹਕੂਮਤ ਸ਼ੋਮਨੀ ਆਕਾਲੀ ਦਲ ਨੂੰ ਨਹੀਂ ਚਲਾ ਸਕਦੇ ਇਹ 3 ਪਾਰਟੀਆਂ ਮੈਨੂੰ ਦੱਸ ਦੇ ਜੇ ਭਗਵੰਤ ਮਾਨ ਕੇਜਰੀਵਾਲ ਦੇ ਖਿਲਾਫ ਖੜ ਸਕਦਾ ਹੈਗਾ ਸਾਡਾ ਪਾਣੀ ਕੇਜਰੀਵਾਲ ਕਹਿੰਦਾ ਹਰਿਆਣਾ ਨੂੰ ਜਾਊਗਾ ਦਿੱਲੀ ਨੂੰ ਜਾ ਭਗਵੰਤ ਮਾਨ ਮੂਹ ਨਹੀਂ ਖੋਲ ਸਕਦਾ ਕਿਉਂਕਿ ਕੁਰਸੀ ਪਿਆਰੀ ਹੈ ਅੱਜ ਕਾਂਗਰਸ ਪਾਰਟੀ ਜੋ ਕੁਝ ਤਸ਼ੱਦਦ ਕਾਂਗਰਸ ਪਾਰਟੀ ਨੇ ਕੀਤਾ ਆਪਾਤਕ ਸਭਾ ਦੇ ਉੱਤੇ ਹਮਲੇ ਕਤਲੇਆਮ ਜੋ ਕੁਝ ਉਹਨਾਂ ਨੇ ਕੀਤਾ ਕਿਸੇ ਦੀ ਕਿਸੇ ਦੀ ਜੁਰਤ ਹੋਈ ਕਿ ਬੋਲ ਦੇਨ ਗਾਮੀ ਪਰਿਵਾਰ ਦੇ ਖਿਲਾਫ ਅੱਜ ਬੰਦੀ ਸਿੱਖਾ ਦੀ ਗੱਲ ਆ ਪੰਚਾਇਤ ਉੱਤੇ ਪਾਰਲੀਮੈਂਟ ਤੇ ਕੌਣ ਚੱਕਦਾ ਹੈ 8 ਮੈਂਬਰ ਕਾਂਗਰਸ ਤੇ 9 ਮੈਂਬਰ ਆਮ ਆਦਮੀ ਕੋਈ ਬੋਲਦਾ ਹੈਗਾ ਸਾਲੇ ਮੁਕੱਲ ਇਕੱਲੀ ਦਾਲ ਬੋਲਦਾ ਹੈਗਾ ਇਹ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਹੈ ਪੰਜਾਬ ਦੀ ਪਛਾਣ ਹੈ ਬਾਬੇ ਨਾਨਕ ਦੀ ਤਕੜੀ ਹੈ ਜਿੰਨਾ ਤੱਕੜਾ ਲੋਕੀ ਇਸ ਤਕੜੀ ਨੂੰ ਕਰਨਗੇ ਉਹਨਾਂ ਤਕੜਾ ਹੋ ਕੇ ਪੰਜਾਬ ਦੇ ਲੋਕਾਂ ਦੀ ਅਸੀਂ ਆਵਾਜ਼ ਚੁੱਕ ਕਰਵਾਵਾਂਗੇ ਇਹਨਾਂ ਧੋਖੇਬਾਜ਼ਾਂ ਤੋਂ ਦਿੱਲੀ ਪਾਰਟੀਆਂ ਤੋਂ ਲੋਕੀ ਸੁਚੇਤ ਹੋ ਜਾਣ ਇਹਨਾਂ ਨੇ ਪੰਜਾਬ ਨੂੰ ਛੱਡਣਾ ਨਹੀਂ ਹੈ ਅੱਗੇ ਨਾਸਕਾ ਤਾਂ ਅੱਗੇ ਪਤਾ ਨਹੀਂ ਕੀ ਕਰਨਗੇ